ਅੰਮ੍ਰਿਤਸਰ ਸ਼ਹਿਰ ਦੇ ਪੁਰਾਣੇ ਬਾਜ਼ਾਰ ਗੁਰੂ ਬਾਜ਼ਾਰ, ਜਿੱਥੇ ਕਿ ਬਹੁਤ ਸਾਰੇ ਕਾਰੋਬਾਰੀ ਆਪਣੀ ਦੁਕਾਨਾਂ ਅਤੇ ਆਪਣੇ ਕਾਰੋਬਾਰੀ ਅਦਾਰਿਆਂ ਤੇ ਆਪਣਾ ਕੰਮਕਾਜ ਕਰਦੇ ਹਨ। ਇਸ ਬਾਜ਼ਾਰ ਵਿੱਚ ਸਥਿਤ ਇੱਕ ਚੌਂਕ ਹੈ, ਜਿਸ ਨੂੰ ਚੌਰਸਤੀ ਅਟਾਰੀ ਚੌਂਕ ਕਿਹਾ ਜਾਂਦਾ ਹੈ। ਚੌਰਸਤੀ ਅਟਾਰੀ ਚੌਂਕ ਵਿਖੇ ਇੱਕ ਬਹੁਤ ਪੁਰਾਣਾ ਲੋਹੇ ਦਾ ਪੋਲ ਲੱਗਾ ਹੋਇਆ ਹੈ, ਜਿਸ ਉੱਪਰ ਬਹੁਤ ਸਾਰੀਆਂ ਤਾਰਾਂ ਆਦਿ ਦੇ ਜਾਲ ਅਤੇ ਗੁੰਝਲ ਬਣੇ ਪਏ ਹਨ ਅਤੇ ਪੁਰਾਣਾ ਹੋਣ ਕਰਕੇ ਇਸ ਪੋਲ ਦਾ ਲੋਹਾ ਨੀਚੇ ਵਾਲੇ ਹਿੱਸੇ ਤੋਂ ਗਲ ਚੁੱਕਿਆ ਹੈ, ਜਿਸ ਕਾਰਨ ਇਹ ਪੋਲ ਡਿੱਗਣ ਦੇ ਹਾਲਾਤਾਂ 'ਚ ਹੈ। ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਇਸ ਇਲਾਕੇ ਦੇ ਦੁਕਾਨਦਾਰਾਂ ਅਤੇ ਕਾਰੋਬਾਰੀਆਂ ਨੇ ਦੱਸਿਆ ਕਿ ਇਹ ਪੋਲ ਲਗਭਗ ਪਿਛਲੇ 40 ਸਾਲਾਂ ਤੋਂ ਇੱਥੇ ਲੱਗਾ ਹੋਇਆ ਹੈ ਅਤੇ ਇਸ ਦੀ ਮਿਆਦ ਲਗਭਗ ਖਤਮ ਹੋ ਚੁੱਕੀ ਹੈ ਅਤੇ ਇਸ ਪੋਲ ਦੇ ਉੱਪਰ ਕਈ ਸਰਕਾਰੀ ਵਿਭਾਗਾਂ ਅਤੇ ਪ੍ਰਾਈਵੇਟ ਕੰਪਨੀਆਂ ਦੀਆਂ ਤਾਰਾਂ ਦੇ ਜੰਜਾਲ ਬਣੇ ਹੋਏ ਹਨ। ਉਹਨਾਂ ਦੱਸਿਆ ਕਿ ਇਸ ਬਾਜ਼ਾਰ ਵਿੱਚੋਂ ਕਾਫੀ ਆਵਾਜਾਈ ਅਤੇ ਲੋਕ ਨਿਕਲਦੇ ਹਨ ਅਤੇ ਇਸ ਖੰਭੇ ਦੀ ਹਾਲਤ ਖਸਤਾ ਹੋਣ ਕਾਰਨ ਇਹ ਕਿਸੇ ਵੀ ਸਮੇਂ ਡਿੱਗ ਸਕਦਾ ਹੈ, ਜਿਸ ਕਾਰਨ ਕੋਈ ਹਾਦਸਾ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਉਹਨਾਂ ਕਿਹਾ ਕਿ ਇਸ ਬਾਰੇ ਉਹਨਾਂ ਵੱਲੋਂ ਸੰਬੰਧਿਤ ਵਿਭਾਗ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਇਸ ਲਈ ਉਹਨਾਂ ਇੱਕ ਵਾਰ ਫਿਰ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਸੰਬੰਧਿਤ ਵਿਭਾਗ ਨੂੰ ਇਸ ਖੰਭੇ ਨੂੰ ਇੱਥੋਂ ਹਟਾਉਣ ਦੇ ਨਿਰਦੇਸ਼ ਜਾਰੀ ਕਰਨ, ਤਾਂ ਜੋ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ।
ਮੈਂ ਰਾਜਨ ਬੱਬਰ, Human Right Youth Protection Association ਮੁੱਖ ਸੇਵਾਦਾਰ। ਮੇਰੇ ਨਾਲ ਮੇਰਾ ਵੱਡਾ ਵੀਰ ਵਿਕਾਸ ਬੱਬਰ ਆਪਣੇ ਨਾਲ ਨੇ ਤੇ ਨਾਲ ਗੁਰੂ ਬਾਜ਼ਾਰ ਸਾਰੇ ਹੀ ਆਪਣਾ ਬਾਜ਼ਾਰ ਦੇ ਮੈਂਬਰਸ, ਦੁਕਾਨਦਾਰ ਨਾਲ ਏ। ਇਹ ਇਲਾਕੇ ਦੇ ਵਿੱਚ ਗੁਰੂ ਬਾਜ਼ਾਰ 84 ਅਟਾਰੀ ਚੌਂਕ ਗੁਰਦੁਆਰਾ ਸਾਹਿਬ ਬਿਲਕੁਲ ਨਾਲ ਲੱਗਦਾ ਏ। ਇਹਦੇ ਨਾਲ ਇੱਕ ਖੰਭਾ ਏ, ਉਹ ਬਿਜਲੀ ਦਾ ਵੀ ਹੈ ਤੇ ਨਾਲ ਉਹਦੇ ਨਾਲ ਟੈਲੀਫੋਨ ਐਕਸਚੇਂਜ ਵਾਲਿਆਂ ਦਾ ਵੀ ਹੈਗਾ ਵਾ ਕਿ ਇੱਥੇ ਟੈਲੀਫੋਨ ਦੀਆਂ ਤਾਰਾਂ, ਏਅਰਟੈਲ ਵਗੈਰਾ, ਜੀਓ ਵਗੈਰਾ, ਸਾਰਿਆਂ ਦੀਆਂ ਤਾਰਾਂ ਇਹਦੇ 'ਤੇ ਲੱਗੀਆਂ ਹੋਈਆਂ ਨੇ। ਇਹ ਤਾਰਾਂ 'ਤੇ ਤਾਰਾਂ ਟੰਗੀ ਜਾਣ ਡਏ ਨੇ। ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਪਿਆ ਕਿ ਇਹ ਖੰਭਾ ਨੀਵੇਂ ਹੋ ਚੁੱਕਾ ਵਾ। ਇਹ ਅੱਜ ਨਹੀਂ ਤੇ ਕੱਲ੍ਹ ਇਹ ਕਿਸੇ ਦੇ ਉੱਤੇ ਡਿੱਗ ਸਕਦਾ, ਜਿੰਨਾ ਬੈਂਡ ਹੋ ਚੁੱਕਾ ਵਾ। ਕਾਫੀ ਵਾਰੀ ਕਈ ਜਣਿਆਂ ਨੂੰ ਇਹਨਾਂ ਨੇ, ਬਾਜ਼ਾਰ ਵਾਲਿਆਂ ਨੇ ਕਿਹਾ ਵਾ, ਪਰ ਕੋਈ ਸੁਣਾਈ ਨਹੀਂ ਹੁੰਦੀ ਪਈ। ਇਹ ਗੁਰੂ ਬਾਜ਼ਾਰ ਦੇ ਵਿੱਚ ਇੰਨਾ ਕੁ ਟ੍ਰੈਫਿਕ ਹੁੰਦਾ ਵਾ, ਜੇ ਖੰਭਾ ਡਿੱਗ ਪਏ, ਤੁਹਾਡੇ ਸਾਹਮਣੇ ਤਾਰਾਂ ਦਾ ਜਾਲ ਬੰਨ੍ਹਿਆ ਹੋਇਆ ਵਾ, ਇਹ ਬਹੁਤ ਵੱਡੀ ਵੱਡੀ ਟ੍ਰੈਜਡੀ ਹੋ ਸਕਦੀ ਹੈ। ਅਸੀਂ ਸਮਾਜ ਸੇਵਕ ਹਾਂ, ਅਸੀਂ ਕਿਸੇ ਵੀ ਪਾਸੇ ਕੋਈ ਵੀ ਚੀਜ਼ ਇਹੋ ਜਿਹੀ ਵੇਖਦੇ ਹਾਂ ਤੇ ਉਹਦੀ ਆਵਾਜ਼ ਚੁੱਕਣਾ ਸਾਡਾ ਫਰਜ਼ ਹੈ। ਇਹ ਸਾਡੇ ਬਿਜਲੀ ਬੋਰਡ ਨੂੰ ਵੀ ਦਿੱਤੀ ਹੈ ਤੇ ਟੈਲੀਫੋਨ ਵਾਲਿਆਂ ਨੂੰ ਵੀ ਕੰਪਲੇਂਟ ਕੀਤੀ ਹੈ। ਸਾਡੇ ਬਾਜ਼ਾਰ ਦੇ ਬੰਦਿਆਂ ਨੇ, ਇਹਨਾਂ ਨੇ ਦੱਸਿਆ ਵਾ ਕਿ ਅਸੀਂ ਟੈਲੀਫੋਨ ਵਾਲਿਆਂ ਨੂੰ ਵੀ ਕਿਹਾ ਹੈ ਵਾ ਤੇ ਨਾਲ ਬਿਜਲੀ ਵਾਲਿਆਂ ਨੂੰ ਵੀ ਕਿਹਾ, ਪਰ ਉਹ ਹਰ ਕੋਈ ਪੱਲਾ ਝਾੜਦਾ ਵਾ ਕਿ ਇਹ ਖੰਭਾ ਸਾਡਾ ਨਹੀਂ। ਪਰ ਇਹਦੇ ਉੱਤੇ ਤਾਰਾਂ ਜਿਹੜੀ ਲਟਕੀਆਂ, ਕਿਹਦੀਆਂ ਲਟਕੀਆਂ ਹੋਈਆਂ? ਆਮ ਦੁਕਾਨਦਾਰਾਂ ਨੇ ਥੋੜ੍ਹੀ ਲਗਾਈਆਂ ਹੋਈਆਂ ਨੇ। ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਜਾਂ ਬਿਜਲੀ ਡਿਪਾਰਟਮੈਂਟ ਦੀ ਇਹਦੇ 'ਚ ਗਲਤੀ ਹੈ ਜਾਂ ਟੈਲੀਫੋਨ ਵਾਲਿਆਂ ਦੀ ਇਹਨਾਂ 'ਚ ਗਲਤੀ ਹੈ ਕਿ ਜਿਹੜੇ ਇਹਨਾਂ ਵੱਲ ਧਿਆਨ ਨਹੀਂ ਦਿੰਦੇ, ਕਿ ਇਹਨਾਂ ਦਾ ਧਿਆਨ ਦਿਓ। ਇਹ ਬਹੁਤ ਵੱਡੀ ਟ੍ਰੈਜਡੀ ਹੋ ਸਕਦੀ ਹੈ। ਜਿੰਨਾ ਟ੍ਰੈਫਿਕ ਸਾਡੇ ਗੁਰੂ ਬਾਜ਼ਾਰ ਵਿੱਚ ਹੁੰਦਾ ਵਾ, ਇਹ ਜਾਨਾਂ ਬਹੁਤ ਜਾ ਸਕਦੀਆਂ ਨੇ ਜਾਂ ਇਹ ਖੰਭਾ ਡਿੱਗ ਪਿਆ ਤੇ ਕਾਫੀ ਪਾਰਕਿੰਗ ਹੋ ਸਕਦੀ ਹੈ ਤੇ ਜਾਨ ਮਾਲ ਦਾ ਨੁਕਸਾਨ ਹੁੰਦਾ। ਇਸ ਕਰਕੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਇਹਦਾ ਇਲਾਕੇ ਦਾ ਸਾਥ ਦਿਓ, ਜਿਹਦੀ ਆ ਖੰਭਾ ਇਹਨੂੰ ਠੀਕ ਕਰਵਾਇਆ ਜਾਵੇ।
ਹਾਂਜੀ ਸਰ, ਅਸੀਂ ਖੜੇ ਹਾਂ ਇਸ ਟਾਈਮ ਗੁਰੂ ਬਾਜ਼ਾਰ 84 ਅਟਾਰੀ ਚੌਂਕ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਸਰ, ਇਹ ਖੰਭੇ ਦੀ ਬੜੀ ਪ੍ਰੋਬਲਮ ਹੈ। ਸਕੂਲ ਦੇ ਬੱਚੇ ਵੀ ਆਉਂਦੇ ਆ, ਹਰ ਚੀਜ਼ ਇੱਥੋਂ ਟ੍ਰੈਫਿਕ ਬਹੁਤ ਜ਼ਿਆਦਾ ਹੈ। ਕੱਲ੍ਹ ਨੂੰ ਕੋਈ ਇਹ 'ਤੇ ਬਹੁਤ ਵੱਡਾ ਹਾਦਸਾ ਹੋ ਸਕਦਾ ਹੈ। ਅਸੀਂ ਕਹਿੰਦੇ ਆ ਇਹ ਤੇ ਜਲਦ ਤੋਂ ਜਲਦ ਇਹ 'ਤੇ ਕਾਰਵਾਈ ਤੇ ਖੰਭਾ ਜਾਂ ਤੇ ਪਟਵਾਇਆ ਜਾਵੇ। ਸਰ, ਕਾਫੀ ਦੇਰ ਕੋਈ ਆਂਦਾ, ਆਪਣਾ ਬਾਕਸ ਲਾ ਕੇ ਚੱਲ ਜਾਂਦਾ, ਕੋਈ ਤਾਰਾ ਟੰਗ ਕੇ ਚੱਲ ਜਾਂਦਾ। ਸਰ, ਇੱਥੇ ਜਾਨ ਵਾਲਾ ਸਰ ਹੈ, ਅੱਜ ਜਾਵੇ ਜਾਂ ਕੱਲ੍ਹ ਜਾਵੇ, ਜੇ ਇਹ ਖੰਭਾ ਚਲੇਗਾ ਸਰ, ਹਾਦਸਾ ਜ਼ਬਰਦਸਤ ਹੋ ਸਕਦਾ ਸਰ ਇੱਥੇ।
ਮੁਸ਼ਕਲਾਂ ਆ ਰਹੀਆਂ ਸਾਨੂੰ। ਇਸ ਚੌਂਕ ਵਿੱਚ ਰਸ਼ੀਆ ਦਾ ਗੁਰਦੁਆਰਾ ਹੈ, 30-40 ਸਾਲ ਹੋ ਗਏ ਨੇ। ਮੇਰੇ ਤੋਂ ਪਹਿਲਾਂ ਵੀ ਇਹਨੇ ਖੰਭਾ ਇਸ ਤਰ੍ਹਾਂ ਹੀ ਹੈ। ਇਹ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ, ਕੋਈ ਕਾਰਪੋਰੇਸ਼ਨ ਤੁਹਾਨੂੰ ਧਿਆਨ ਦੇਵੇ। ਇਹ ਡਿੱਗਦਾ ਡਿੱਗਦਾ ਕਿਸੇ ਦਾ ਨੁਕਸਾਨ ਹੋ ਜਾਏਗਾ। ਇਹ ਬੱਬਰ ਸਾਹਿਬ ਨੇ ਆਪ ਨੂੰ ਸਮਝਾਇਆ ਹੈ, ਬਿਲਕੁਲ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਮਿੰਟੋ ਮਿੰਟ ਕੰਮ ਕੀਤਾ ਜਾਏ।
ਇਹ ਖੰਭਾ 84 ਅਟਾਰੀ ਚੌਂਕ ਗੁਰਦੁਆਰਾ ਸਾਹਿਬ ਦੇ ਕੋਲ ਹੈ। ਇਹ ਬਿਲਕੁਲ ਗਲ ਚੁੱਕਾ ਹੋਇਆ ਹੈ, ਕਿਸੇ ਟਾਈਮ ਵੀ ਡਿੱਗ ਸਕਦਾ ਹੈ। ਬਹੁਤ ਮਾੜੇ ਹਾਲਾਤ ਹੈ। 40 ਸਾਲ ਤੋਂ ਇਹ ਖੰਭਾ ਲੱਗਾ ਹੋਇਆ ਵਾ, 40 ਸਾਲ ਤੋਂ ਜ਼ਿਆਦਾ ਹੋ ਗਏ ਉਹਨਾਂ ਨੇ। ਇਸ ਖੰਭੇ ਵੱਲ ਕੋਈ ਧਿਆਨ ਨਹੀਂ ਕਰ ਰਿਹਾ। ਕਿੰਨੇ ਜਾਣਿਆਂ ਨੂੰ ਦੱਸਿਆ ਗਿਆ ਵਾ, ਪਰ ਫਿਰ ਵੀ ਇਹਦੇ ਵੱਲ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਤੇ ਬੇਨਤੀ ਕਰਦੇ ਹਾਂ ਕਿ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਜਾਵੇ। ਜਿਹੜਾ ਵੀ ਸੰਬੰਧਿਤ ਵਿਭਾਗ ਹੈ, ਉਹਦੇ ਅੱਗੇ ਬੇਨਤੀ ਕਰਦੇ ਹਾਂ ਆ ਕੇ ਇਸ ਕਾਰਵਾਈ ਨੂੰ ਅੰਜਾਮ ਦੇਵੇ ਔਰ ਇਸ ਖੰਭੇ ਨੂੰ ਬਦਲਿਆ ਜਾਵੇ ਜਾਂ ਜੋ ਵੀ ਇਹਦੀ ਮੁਰੰਮਤ ਕਰਾਈ ਜਾਵੇ ਔਰ ਕਦੇ ਵੱਡਾ ਨੁਕਸਾਨ ਨਾ ਹੋਵੇ।
Fastway ਨਿਊਜ਼ ਟੀਮ ਇਸ ਟਾਈਮ ਅੰਮ੍ਰਿਤਸਰ ਦੇ ਬਹੁਤ ਹੀ ਪੁਰਾਣੇ ਬਾਜ਼ਾਰ ਗੁਰੂ ਬਾਜ਼ਾਰ ਵਿੱਚ ਖੜੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਚੁਰਸਤੀ ਅਟਾਰੀ ਚੌਂਕ ਹੈ ਔਰ ਚੁਰਸਤੀ ਅਟਾਰੀ ਚੌਂਕ ਦੇ ਵਿੱਚ ਇੱਕ ਬਹੁਤ ਹੀ ਪੁਰਾਣਾ ਖੰਭਾ ਨਜ਼ਰ ਆ ਰਿਹਾ ਹੈ, ਜਿਸ ਦੀ ਕਿ ਹਾਲਾਤ ਬਹੁਤ ਹੀ ਮਾੜੇ ਹੋ ਚੁੱਕੇ ਹਨ ਔਰ ਇਹ ਡਿੱਗਣ ਦੇ ਕਗਾਰ ਤੇ ਖੜਾ ਹੈ। ਇੱਥੋਂ ਦੇ ਕਾਰੋਬਾਰੀਆਂ ਤੇ ਦੁਕਾਨਦਾਰਾਂ ਨੇ ਸੰਬੰਧਿਤ ਵਿਭਾਗ ਤੋਂ ਇਸ ਖੰਭੇ ਨੂੰ ਇੱਥੋਂ ਹਟਾਉਣ ਦੀ ਮੰਗ ਕੀਤੀ ਹੈ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।